ਦਾ ਲਖਵਿੰਦਰ ਸਿੰਘ ਜੀ, ਬਾਬਾ ਸਰਹਾਲੀ ਸਾਹਿਬ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੇ ਨਾਲ ਦੋ ਟਰੈਕਟਰ ਭਾਊ ਜੀ ਉਦਣ ਤੋਂ ਸੇਵਾ ਕਰ ਰਹੇ ਹੋ ਜੀ। ਲੱਖੇ ਵੀਰ, ਕੀ ਹਾਲ ਚਾਲ ਜੀ?
ਬੜੀ ਕਿਰਪਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਅਸੀਂ ਤਾਂ ਵੱਧ ਤੋਂ ਵੱਧ ਸੰਗਤ ਨੂੰ ਕਹਿਣਾ ਚਾਹੁੰਦੇ ਆ ਵੀ ਇੱਥੇ ਬੰਨ੍ਹ ਤੇ ਆਣ ਕੇ ਸੇਵਾ ਕਰੋ, ਹੱਥੀਂ ਜਿੰਨੀ ਵੀ ਹੋ ਜੇ ਤੋੜੇ ਭਰੋ ਆਣ ਕੇ, ਵੱਧ ਤੋਂ ਵੱਧ ਸੰਗਤ ਲਾਮਾ ਤੋਂ ਆਣ ਕੇ ਕਿਰਪਾ ਕਰੋ ਸਾਡੇ ਤੇ। ਸਾਡੇ ਇੱਧਰਲੇ ਭਰਾ ਤੇ ਬਾਜਾਂ ਨੇ, ਇੱਧਰ ਵਾਲੇ ਤਾਂ ਡੁੱਬੇ ਹੀ ਡੁੱਬੇ ਆ। ਇਹ ਕਰਕੇ ਆ ਹੱਥ ਜੋੜ ਕੇ ਬੇਨਤੀ ਆ ਕਿ ਮਹਾਰਾਜ ਕਿਰਪਾ ਕਰਦੇ ਇਹਨਾਂ ਤੇ, ਇਹ ਆਹ ਘਰ ਜਿਹੜੇ ਆ ਇਹ ਬਾਜਾਂ।
ਬਿਲਕੁਲ ਜੀ।
ਹਾਂਜੀ,
ਤੇ ਇਹ ਕਿਹੜੀ ਸਾਈਡ ਹੁਣ ਜਿਹੜੀ ਢਾਹ ਲੱਗੀ ਹੈ ਜਾ ਰਹੇ?
ਇਹ ਜੀ ਇਹ ਗੁਰਦੁਆਰਾ ਬਾਬੇ ਵੀਰ ਸਿੰਘ ਦਾ ਜੀ ਭੁੱਲੇ ਵਾਲੇ ਪਿੰਡ ਦੇ ਵਿੱਚ, ਉੱਥੇ ਢਾਹ ਲੱਗੀ ਆ। ਇੱਥੋਂ ਬਾਪੂ ਰਾਮ ਸਿੰਘ ਵਾਲੇ ਮਰੜੇ ਤੋਂ ਭਰ ਭਰ ਕੇ ਤੋੜੇ ਤੇ ਉੱਥੇ ਖੜਦੇ ਨੇ।
ਵਾਹ ਜੀ ਵਾਹ। ਤੇ
ਤੁਸੀਂ ਵੀ ਆਓ ਉੱਥੇ ਇੱਕ ਵਾਰੀ ਵੇਖੋ ਮਾਹੌਲ ਚਾਲ।
ਠੀਕ,
ਹੋਰ ਵੀ ਭੈਣ ਭਰਾਵਾਂ ਨੂੰ ਅਪੀਲ ਕਰੋ ਵੀ ਸੰਗਤ ਹੋਰ ਵੀ ਆਵੇ।
ਬਿਲਕੁਲ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਫਤਿਹ। ਵੇਖੋ ਉਦਣ ਦੇ ਸੇਵਾ ਦੇ ਵਿੱਚ ਲੱਗੇ ਹੋਏ ਆ ਜੀ, ਤੇ ਇੱਧਰ ਯੋਧੇ ਰਗੜੇ ਲਾ ਰਹੇ ਬਾਬਾ ਜੀ ਹੁਣੀ, ਵੇਖੋ ਕਰਾਇਨ।
ਜਾਣ ਦਿਓ, ਜਾਣ ਦਿਓ, ਜਾਣ ਦਿਓ। ਇੱਧਰ ਇੱਧਰ ਜਾਣ ਦਿਓ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਕਿਵੇਂ ਪਹਿਰੇ ਚੱਲ ਰਹੇ ਆ ਜੀ?
ਬੜੇ ਸੋਹਣੇ ਚੱਲਦੇ ਆ, ਬ੍ਰੈਡ ਵੀ ਚੱਲਣ ਡਏ ਆ, ਰਗੜੇ ਵੀ ਚੱਲਣ ਡਏ ਆ, ਗੱਫਾ ਪਾਣੀ ਵੀ ਚੱਲਣ ਡਏ ਆ, ਸਾਰੇ ਕਿਸੇ ਗੱਲ ਦਾ ਘਾਟਾ ਨਹੀਂ ਗਾ।
ਵਾਹ।
ਗੁਰੂ ਨਾਨਕ ਸਾਹਿਬ ਦੀ ਮਿਹਰ ਆ, ਬਾਬੇ ਦੀਪ ਚੰਦ ਦੀ ਮਿਹਰ ਆ, ਬਾਬੇ ਦੀਪ ਸਿੰਘ ਦੀ ਮਿਹਰ ਆ, ਸੱਚੇ ਪਾਤਸ਼ਾਹ ਦੀ ਮਿਹਰ ਆ, ਸਾਰੀਆਂ ਟਕਸਾਲਾਂ ਵਾਧੂ ਧੰਨ ਧੰਨ ਚੱਲਦੇ, ਧੰਨ ਧੰਨ ਆ, ਕਿਸੇ ਗੱਲ ਦਾ ਘਾਟਾ ਨਹੀਂ,
ਸੰਗਤਾਂ ਹੁਣ ਸੰਗਤਾਂ ਕਰਾ ਘਾਟਾ ਨਹੀਂ। ਵੇਖੋ ਤੋੜੇ ਤੋੜੇ ਭਰ ਭਰ ਕੇ ਟਰਾਲੇ ਜਾ ਰਹੇ ਜੀ।
ਵਾਧੂ ਛਕਾਉਂਦੇ ਫੌਜਾਂ ਨੂੰ, ਕੋਲੇ ਆਉਂਦੇ ਆ ਭਰ ਭਰ ਕੇ ਨਾ
ਤੇ ਸਤਿ ਸ੍ਰੀ ਅਕਾਲ। ਤੇ ਇਸ ਸਾਈਡ ਤੇ ਦੇਖ ਸਕਦੇ ਆ ਯੋਧੇ ਕਰਾਂ ਰਗੜੇ ਲਾ ਰਹੇ ਆ ਜੀ, ਕਰਾਂ ਸਾਰੇ ਚੜ੍ਹਦੀ ਕਲਾ 'ਚ ਜੀ ਹਰ ਕੰਮ।
ਰਗੜੇ ਲੱਗਣ ਡਏ ਆ। ਕੋਈ ਚੜ੍ਹਦੀ ਕਲਾ ਨਾਲ।
ਸਿਰ ਸਿਰ ਕੱਟ ਕੇ ਕੋਈ ਨੀ, ਠੀਕ ਆ, ਲਾ ਕੇ ਪੁੱਤ।
ਹਾਂਜੀ, ਚੜ੍ਹਦੀ ਕਲਾ ਜੀ। ਵੇਖੋ ਜਿਹੜੇ ਸੇਵਾਦਾਰ, ਵੇਖੋ ਕਰਾਂ ਨੌਜਵਾਨ ਮੁੰਡੇ ਕਰਾਂ, ਵੇਖੋ ਸੇਵਾ ਦੇ ਵਿੱਚ ਕਰਾਂ ਨਹੀਂ ਰੀਸਾਂ ਇਹਨਾਂ ਮੇਰੇ ਵੀਰਾਂ ਦੀਆਂ, ਬੜਾ ਸਹਿਯੋਗ ਆ ਯੋਧਿਆਂ ਦਾ। ਵਾਹਿਗੁਰੂ ਜੀ ਖਾਲਸਾ ਫਤਿਹ। ਵੇਖੋ ਮਿੱਟੀ ਦੇ ਟਰਾਲੇ ਭਰ ਭਰ ਕੇ ਸਭਰਾਵੀਂ ਕਰਾਂ ਪਹੁੰਚ ਰਹੇ ਜੀ, ਬੜਾ ਯੋਗਦਾਨ ਇਹਨਾਂ ਭਰਾਵਾਂ ਦਾ। ਤੇ ਵੇਖੋ ਬੜਾ ਜਿਹੜੀ ਸ਼ਰਧਾ ਦੇ ਨਾਲ ਵੀਰ ਸੇਵਾ ਕਰ ਰਹੇ। ਵਾਹਿਗੁਰੂ ਸਾਹਿਬ ਫਤਿਹ। ਵੇਖੋ ਯੋਧੇ ਜਜ਼ਬੇ ਨੂੰ ਸਲਾਮ ਆ ਭਾਊ ਜੀ। ਤੇ ਹਰ ਇੱਕ ਵੀਰ ਇੱਥੇ ਸੇਵਾ ਦੇ ਵਿੱਚ ਯੋਗਦਾਨ ਪਾ ਰਿਹਾ ਭਰਾ ਬੜਾ। ਤੇ ਇੱਧਰ ਵਾ ਸਾਡਾ ਵੀਰ ਸੇਵਕ ਸਿੰਘ, ਇਹ ਵੀ ਉਸੇ ਦਿਨ ਤੋਂ ਇੱਥੇ ਪੂਰੀ ਨਿਗਰਾਨੀ ਦੇ ਵਿੱਚ ਆ, ਸੇਵਾ ਕਰ ਰਿਹਾ। ਹੋਰ ਸੇਵਕ ਸਿੰਘ ਜੀ,
ਰੰਧਾਵਾ ਸਾਹਿਬ ਲੈ ਗਿਆ ਪਾਣੀ, ਹੋ ਗਈ ਮਹਾਰਾਜ ਦੀ ਕਿਰਪਾ।
ਕਿਰਪਾ ਲਿਆ ਲੈ ਤੇ ਗਿਆ ਵਾ। ਬਿਲਕੁਲ ਜੀ। ਤੇ ਹੋਰ ਕੁਝ ਕਹਿਣਾ ਸੰਗਤਾਂ ਨੂੰ?
ਐ ਚੜ੍ਹਦੀਆਂ ਕਲਾ, ਚੜ੍ਹਦੀ ਕਲਾ, ਚੜ੍ਹਦੀ।
ਸੇਵਾ ਚੜ੍ਹਦੀ ਕਲਾ ਨੂੰ ਚੜ੍ਹੀ ਜੀ। ਵਾਹ ਜੀ, ਧੰਨਵਾਦ ਜੀ। ਪਾਣੀ ਲੈਣਾ ਹੀ ਚਾਹੀਦਾ ਕਿਉਂਕਿ ਬੜੇ ਦਿਨ ਹੋ ਗਏ ਆ ਜ਼ੋਰ ਲੱਗਦਿਆਂ ਨੂੰ। ਤੇ ਸ਼ੇਅਰ ਕਰੋ। ਇੱਧਰ ਭਾਊ ਜੀ ਪਕੌੜੇ ਬ੍ਰੈਡ ਵਾਲੇ, ਚਾਹ ਪਾਣੀ ਸਾਰਾ ਦਿਨ ਅਟੁੱਟ ਵਰਤਾਇਆ ਜਾਂਦਾ। ਐ ਸਾਰੇ ਵੇਖ ਸਕਦੇ ਆ, ਬ੍ਰੈਡ ਚਾਹ ਦੇ ਨਾਲ ਸੰਗਤਾਂ ਨੂੰ ਵਰਤਾਏ ਜਾਂਦੇ ਆ ਜੀ। ਫੁਲਕਾ ਪਾਣੀ ਸਾਰਾ ਦਿਨ ਚੱਲਦਾ ਜੀ। ਤੇ ਇੱਧਰ ਭਾਊ ਜੀ ਡਾਕਟਰ, ਹਰ ਇੱਕ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਆ ਤਾਂ ਹਰ ਇੱਕ ਦਵਾਈ, ਮੈਡੀਕਲ ਸੁਵਿਧਾ ਪੂਰੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਤੇ ਮੈਡੀਕਲ ਦੀ ਸੁਵਿਧਾ ਕਰਾਇਆ, ਚੜ੍ਹਦੀ ਕਰਾਉਣਾ ਚੱਲ ਰਹੀ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੀ ਬੇਨਤੀ ਕਰਨਾ ਚਾਹੁੰਦੇ ਜੀ ਸੰਗਤਾਂ ਨੂੰ?
ਬੇਨਤੀ ਇਹ ਕਰਨੀ ਚਾਹੁੰਦੇ ਆ, ਬੜੇ ਦੁੱਖ ਦੀ ਗੱਲ ਆ, ਜਿਹੜਾ ਪਾਣੀ ਆਇਆ, ਪਾਣੀ ਇਹਨਾਂ ਬਹੁਤ ਜ਼ਿਆਦਾ ਆ ਗਿਆ ਤੇ ਸੰਗਤਾਂ ਬੜੇ ਜ਼ੋਰ ਸ਼ੋਰ ਨਾਲ ਲੱਗੀਆਂ ਹੋਈਆਂ, ਸੇਵਾ ਕਰ ਰਹੀਆਂ ਨੇ।
ਜੀ ਜੀ,
ਜਿੱਥੇ ਕੋਈ ਕਮੀ ਆਉਣ ਦਿੱਤੀ ਆ, ਉੱਥੇ ਆਪਣਾ ਮਿੱਟੀ ਪਾਉਣ ਦਿੱਤੇ ਆ।
ਬਿਲਕੁਲ
ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਪਾਣੀ ਘਟਾਓ ਘਟ ਜੇ, ਇਹਨਾਂ ਦੇ ਘਰਾਂ ਦੀ ਸੁਵਿਧਾ ਕਰਾਂਗੇ।
ਬਿਲਕੁਲ ਜੀ, ਬਿਲਕੁਲ।
ਮਹਾਰਾਜ ਪਾਣੀ ਘਟ ਜੇ, ਜੇ ਘਰਾਂ 'ਚੋਂ ਘਰ ਹੀ ਢੱਠ ਗਏ ਆ।
ਹਾਂਜੀ ਹਾਂਜੀ,
ਹਾਂਜੀ, ਅਸੀਂ ਤੇ ਚਲੋ ਬਰਨਾਲੇ ਤੋਂ ਆਏ ਆ ਵੀਰ ਜੀ, ਜਿੰਨੀ ਕੁ ਸੇਵਾ ਮਹਾਰਾਜ ਨੇ ਕ- ਕਰਨੀ ਚਾਹੀਦੀ ਲੈ ਕੇ ਆਏ ਆ। ਦੁੱਧ ਪ੍ਰਸ਼ਾਦੇ ਲੈ ਕੇ ਆਏ ਆ, ਕੱਲ੍ਹ ਵੀ ਦੁੱਧ ਪ੍ਰਸ਼ਾਦੇ ਲੈ ਕੇ ਆਏ ਹਾਂ ਤੇ ਨਾਲ ਆਪਣੀ ਮੈਡੀਕਲ ਦੀ ਸੋ- ਅੱਜ ਲਾਈ ਸੀ ਦੁਕਾਨ, ਦਵਾਈ ਲੈਣਾ ਤੇ ਜਿਹੜਾ ਮਰਜ਼ੀ ਲੈ ਲੇ।
ਵਾਹ ਜੀ ਵਾਹ, ਵਾਹ ਵਾਹ ਜੀ ਵਾਹ।
ਅੱਜ ਫੇਰ ਗੱਫੇ ਤੇ ਆਪਣਾ ਪ੍ਰਸ਼ਾਦੇ ਲੈ ਕੇ ਆਏ ਆ, ਨਾਲ ਆਪਣੀ ਮੈਡੀਕਲ ਜਿਹੜੀ ਲੈ ਕੇ ਆਏ ਆ।
ਹਾਂਜੀ ਹਾਂਜੀ, ਧੰਨਵਾਦ ਜੀ,
ਹਾਂਜੀ, ਦੋ- ਦਵਾਈ ਦੀ ਅਸੀਂ ਸਾਰੀ ਸੰਗਤ ਦਾ ਧੰਨ- ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਸ- ਮੋਢੇ ਨਾਲ ਮੋਢਾ ਜੋੜਿਆ। ਪਿੰਡ ਬਰਨਾਲੇ ਤੋਂ ਇਹ ਸਭ ਕੁਝ ਪਿੰਡ ਬਰਨਾਲੇ ਤੋਂ ਸੰਗਤ ਦੇ ਸਹਿਯੋਗ ਨਾਲ ਇਹ ਚੱਲ ਰਿਹਾ, ਪ੍ਰਸ਼ਾਦੇ ਵੀ, ਦਵਾਈ ਵੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਧੰਨਵਾਦ ਜੀ। ਫਤਿਹ। ਵੇਖੋ ਪਾਣੀ ਚੱਲ ਰਿਹਾ, ਪਾਣੀ ਦੇ ਵਿੱਚ ਕਈ ਵਾਰ ਬੰਦਿਆਂ ਦੇ ਪੈਰ ਖਰਾਬ ਹੋ ਜਾਂਦੇ, ਕੋਈ ਵੀ ਬਿਮਾਰੀ ਲੱਗ ਜਾਂਦੀ ਹੈ ਜੀ। ਉਹਨਾਂ ਦਾ ਹੱਲ ਕਰਨ ਵਾਸਤੇ ਹਰ ਇੱਕ ਮੈਡੀਕਲ ਵੀਰ ਜੀ ਸੁਵਿਧਾ ਪੂਰੀ ਕਾਇਮ ਆ ਜੀ। ਤੇ ਫੁਲਕਿਆਂ ਦੀ ਸੇਵਾ, ਦੁੱਧ ਦੀ ਸੇਵਾ, ਸੰਗਤਾਂ ਦੀ ਸੇਵਾ ਵੀਰ ਲੈ ਕੇ ਪਹੁੰਚਿਆ ਜੀ। ਬਹੁਤ ਵੱਡਾ ਯੋਗਦਾਨ ਹੈ ਭਰਾਵਾਂ ਦਾ। ਤੇ ਵੇਖੋ ਜਿਹੜੇ ਟਰਾਲੇ ਭਰ ਭਰ ਕੇ ਆ ਰਹੇ ਆ ਜੀ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਦੇਖੋ ਜੋ ਦੇ ਕਰਾਂ ਆ ਰਿਹਾ ਕਰਾਂ ਭਰ ਭਰ ਕੇ ਟਰੈਕਟਰ ਤੋੜੇ ਲੈ ਕੇ ਪਹੁੰਚ ਰਿਹਾ ਜੀ। ਕਿਹੜਾ ਇਲਾਕਾ ਯੋਧਿਓ? ਪਿੰਡ ਕਿਹੜਾ? ਸੈਦੋ। ਵਾਹ ਜੀ ਵਾਹ, ਸੈਦੋ ਵਾਲੇ ਵੀਰ ਸਾਡੇ।